ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਦਸ। ਗੁਰਦੁਆਰੇ ਦੇ ਸਾਹਮਣੇ ਵਾਲੇ ਦਰਖਤਾਂ ਦੀ ਛਾਵੇਂ ਕਈ ਪਿੰਡਾਂ ਤੋਂ ਆਏ ਉਹ ਲੋਕ ਉਸ ਸਮੇਂ ਤੱਕ ਵੀ ਨਿੱਕੀਆਂ-ਨਿੱਕੀਆਂ ਟੋਲੀਆਂ ਵਿੱਚ ਬੈਠ ਗੱਲਾਂ ਕਰ ਰਹੇ ਸਨ, ਜਿਨ੍ਹਾਂ ਦੇ ਪਰਿਵਾਰ ਦਾ ਕੋਈ ਨਾ ਕੋਈ ਜੀਅ ਕੈਂਸਰ ਦੀ ਬਿਮਾਰੀ ਨਾਲ ਪੀੜਤ ਸੀ। ਜ਼ਿਲ੍ਹੇ ਦੇ ਮੁੱਖ ਦਫ਼ਤਰ ਵੱਲੋਂ ਉਹਨਾਂ ਨੂੰ ਰੈੱਡ ਕਰਾਸ ਫੰਡ ਵਿੱਚੋਂ ਆਰਥਿਕ ਸਹਾਇਤਾ ਦੇਣ ਲਈ ਪਿੰਡਾਂ ਦੀਆਂ ਪੰਚਾਇਤਾਂ ਰਾਹੀਂ ਸੁਨੇਹੇ ਭੇਜ ਉੱਥੇ ਬੁਲਾਇਆ ਗਿਆ। ਮੰਤਰੀ ਸਾਹਿਬਾਂ ਨੇ ਖੁਦ ਆਪਣੇ ਹੱਥੀਂ ਉਹਨਾਂ ਨੂੰ ਚੈੱਕ ਦਿੱਤੇ ਜਾਣੇ ਸਨ। ਸਰਪੰਚ ਸਾਹਿਬ, ਅਜੇ ਹੋਰ ਕਿੰਨਾ ਕੁ ਚਿਰ ਬੈਠਣਾ ਪਊ? ਅੱਕੇ ਹੋਏ ਨਾਜ਼ਰ ਨੇ ਇੱਕ ਦਰਖਤ ਹੇਠਾਂ ਡਹੀਆਂ ਪਈਆਂ ਕੁਰਸੀਆਂ ਉੱਤੇ ਮੋਤਬਰ ਵਿਅਕਤੀਆਂ ਵਿਚਕਾਰ ਬੈਠੇ ਆਪਣੇ ਪਿੰਡ ਦੇ ਸਰਪੰਚ ਸੱਜਣ ਸਿੰਘ ਦੇ ਲਾਗੇ ਜਾ ਇਹ ਗੱਲ ਪੁੱਛੀ। ਉਹ ਮੈਂ ਤਾਂ ਆਪ ਤੁਹਾਡੇ ਵਰਗਾ ਹੀ ਹਾਂ, ਕਹਿੰਦੇ ਤਾਂ ਸੀ ਕਿ ਬੀਬਾ ਜੀ ਨੇ ਦੁਪਹਿਰ ਤੱਕ ਆ ਜਾਣਾ ਹੈ। ਸਰਪੰਚ ਦਾ ਜਵਾਬ ਸੁਣ ਨਾਜ਼ਰ ਨੇ ਦੁਪਹਿਰ ਢਲ ਜਾਣ ਚੱਲੇ ਸਮੇਂ ਦੇ ਸੂਰਜ ਵੱਲ ਦੇਖਣਾ ਚਾਹਿਆ ਤਾਂ ਦਰਖਤਾਂ ਦੀਆਂ ਟਾਹਣੀਆਂ ਵਿੱਚੋਂ ਦੀ ਛਣਕ ਕੇ ਆਈ ਸੂਰਜ ਦੀ ਤੇਜ਼ ਲਿਸ਼ਕੌਰ ਉਸ ਦੀਆਂ ਅੱਖਾਂ ਵਿੱਚ ਤੀਰ ਵਾਂਗ ਆ ਵੱਜੀ। ਹੁਣ ਤਾਂ ਦੁਪਹਿਰਾ ਵੀ ਢਲ ਚੱਲਿਆ, ਸਵੇਰ ਦੇ ਭੁੱਖਣ ਭਾਣੇ ਬੈਠੇ ਹਾਂ, ਤੁਸੀਂ ਪੁੱਛ ਪੜਤਾਲ ਕਰੋ। ਭੁੱਖ ਕਾਰਨ ਨਾਜ਼ਰ ਦੇ ਢਿੱਡ ਵਿੱਚ ਖੋਹ ਪੈਣ ਲੱਗ ਪਈ। ਥੋੜ੍ਹੀ ਦੇਰ ਪਹਿਲਾਂ ਹੀ ਮੈਂ ਕਿਸੇ ਜਾਣੂ ਨੂੰ ਪੁੱਛਿਆ, ਉਹ ਕਹਿੰਦਾ ਮੰਤਰੀ ਸਾਹਿਬਾਂ ਨੇ ਚੰਡੀਗੜ੍ਹੋਂ ਆਉਣਾ ਹੈ, ਇੰਨੇ ਲੰਬੇ ਸਫ਼ਰ 'ਚ ਮਾੜੀ ਮੋਟੀ ਦੇਰੀ ਤਾਂ ਆਈ ਹੋ ਹੀ ਜਾਂਦੀ ਆ, ਹੋਰ ਥੋੜ੍ਹੀ ਦੇਰ ਉਡੀਕ ਲਓ। ਸਰਪੰਚ ਦਾ ਜਵਾਬ ਸੁਣ ਨਾਜ਼ਰ ਮੂੰਹ ਵਿੱਚ ਹੀ ਬੁੜਬੁੜ ਕਰ ਆਪਣੇ ਪਿੰਡ ਦੇ ਬੰਦਿਆਂ ਵਾਲੀ ਟੋਲੀ ਵੱਲ ਤੁਰ ਪਿਆ। ਪਿਛਲੇ ਦੋ ਸਾਲਾਂ ਤੋਂ ਅਖਬਾਰਾਂ ਤੇ ਟੀਵੀ ਚੈਨਲਾਂ ਉੱਤੇ ਮਾਲਵੇ ਦੇ ਪਿੰਡਾਂ ਵਿੱਚ ਫੈਲੀ ਕੈਂਸਰ ਦੀ ਬਿਮਾਰੀ ਕਾਰਨ ਮਰ ਰਹੇ ਲੋਕਾਂ ਬਾਰੇ ਖਬਰਾਂ ਆਉਂਦੀਆਂ ਰਹੀਆਂ ਸਨ। ਕਈ ਪਿੰਡਾਂ ਦੇ ਬੰਦਿਆਂ ਨੇ ਇਕੱਠੇ ਹੋ ਕੇ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਅੱਗੇ ਦੁੱਖੜੇ ਰੋਏ। ਨਾਲ ਹੀ ਉਹਨਾਂ ਨੇ ਸਰਕਾਰੀ ਦਫ਼ਤਰਾਂ ਦੇ ਚੱਕਰ ਵੀ ਕੱਢੇ। ਚੰਡੀਗੜ੍ਹ ਜਾ ਮੰਤਰੀਆਂ ਅੱਗੇ ਮਰੀਜ਼ਾਂ ਦੀ ਦਾਰੂ ਬੂਟੀ ਲਈ ਮਾਲੀ ਸਹਾਇਤਾ ਦੇਣ ਲਈ ਅਰਜ਼ੀਆਂ ਵੀ ਦਿੱਤੀਆਂ। ਇੰਨਾ ਸਭ ਕੁਝ ਕਰਨ ਦੇ ਬਾਅਦ ਵੀ ਸਰਕਾਰ ਦੇ ਕੰਨਾਂ ਉੱਤੇ ਮਾੜੀ ਜਿਹੀ ਜੂੰ ਸਰਕੀ ਸੀ। ਛੇ ਕੁ ਮਹੀਨੇ ਪਹਿਲਾਂ ਤਹਿਸੀਲੋਂ ਆਏ ਸਰਕਾਰੀ ਬੰਦਿਆਂ ਨੇ ਪਿੰਡਾਂ ਵਿੱਚ ਜਾ ਕੇ ਕੈਂਸਰ ਪੀੜਤ ਮਰੀਜ਼ਾਂ ਦੇ ਵੇਰਵੇ ਇਕੱਠੇ ਕਰਨੇ ਸ਼ੁਰੂ ਕੀਤੇ। ਉਸ ਤੋਂ ਬਾਅਦ ਪਰਿਵਾਰ ਦੇ ਮੁਖੀਆਂ ਤੋਂ ਕੈਂਸਰ ਪੀੜਤ ਮਰੀਜ਼ ਲਈ ਮਾਲੀ ਸਹਾਇਤਾ ਵਾਸਤੇ ਫਾਰਮ ਭਰਵਾਏ ਗਏ। ਉਹ ਕੰਮ ਮੁੱਕੇ ਨੂੰ ਵੀ ਕਈ ਮਹੀਨੇ ਹੋ ਗਏ, ਪਰ ਮਾਮਲਾ ਅਜੇ ਵੀ ਵਿੱਚ ਹੀ ਲਟਕ ਰਿਹਾ। ਜ਼ਿਲ੍ਹੇ ਦੇ ਵੱਡੇ ਦਫ਼ਤਰ ਚੈੱਕ ਆ ਗਏ ਨੇ, ਛੇਤੀ ਪੀੜਤ ਪਰਿਵਾਰਾਂ ਨੂੰ ਕੋਈ ਫੰਕਸ਼ਨ ਕਰਕੇ ਚੈੱਕ ਵੰਡੇ ਜਾਣਗੇ, ਪਿਛਲੇ ਮਹੀਨੇ ਸਰਪੰਚ ਨੇ ਨਾਜ਼ਰ ਨੂੰ ਦੱਸਿਆ। ਤੁਹਾਡਾ ਬਹੁਤ ਧੰਨਵਾਦ ਸਰਪੰਚ ਸਾਹਿਬ, ਤੁਸੀਂ ਬਹੁਤ ਭੱਜ ਨੱਠ ਕੀਤੀ ਆ, ਨਹੀਂ ਤਾਂ ਸਾਡੀ ਕੌਣ ਸੁਣਦਾ ਇੱਥੇ। ਪਰ ਅੰਦਰੋਂ ਤਾਂ ਨਾਜ਼ਰ ਬਹੁਤ ਬੁਰੀ ਤਰ੍ਹਾਂ ਖਿਝਿਆ ਹੋਇਆ ਸੀ। ਉਹ ਪਿੰਡ ਦੇ ਲੋਕਾਂ ਦਾ ਧਿਆਨ ਰੱਖਣਾ ਤਾਂ ਮੇਰਾ ਫਰਜ਼ ਆ। ਨਾਜ਼ਰ ਦੇ ਮੂੰਹੋਂ ਨਿਕਲੇ ਧੰਨਵਾਦੀ ਸ਼ਬਦਾਂ ਨੂੰ ਸੁਣ ਸਰਪੰਚ ਨੇ ਹੋਰ ਚੌੜਾ ਹੋ ਜਵਾਬ ਦਿੱਤਾ। ਆ ਗਿਆ ਸਾਲਾ ਉੱਪਰੋਂ ਆਈਆਂ ਸਾਰੀਆਂ ਗ੍ਰਾਂਟਾਂ, ਹੁਣ ਇਹ ਪਿੰਡ ਦੇ ਲੋਕਾਂ ਦਾ ਭਲਾ ਸੋਚੇਗਾ। ਉਸ ਦਿਨ ਅੰਦਰੇ ਅੰਦਰ ਕੁੜਦੇ ਨਾਜ਼ਰ ਨੇ ਆਪਣੇ ਆਪ ਨੂੰ ਹੀ ਸੁਣਾ ਸਰਪੰਚ ਨੂੰ ਕਈ ਗਾਲਾਂ ਕੱਢੀਆਂ ਸਨ। ਕਿਉਂ ਬਈ ਨਾਜ਼ਰ ਸਿਆਂ, ਕੀ ਕਹਿੰਦਾ ਤੇਰਾ ਸਰਪੰਚ? ਨਾਜ਼ਰ ਨੂੰ ਨੀਵੀਆਂ ਪਾਈ ਤੁਰੇ ਆਉਂਦੇ ਦੇਖ ਉਸ ਦੇ ਨਾਲ ਪਿੰਡੋਂ ਆਏ ਇੱਕ ਬੰਦੇ ਨੇ ਉਸ ਨੂੰ ਪੁੱਛਿਆ। ਆ ਕਹਿਣਾ ਕੀ ਹੈ ਸਾਲੇ ਖੇਖਨ ਨੇ, ਕਹਿੰਦਾ ਬੀਬਾ ਨੇ ਚੰਡੀਗੜ੍ਹੋਂ ਆਉਣਾ, ਰਸਤੇ 'ਚ ਮਾੜੀ ਮੋਟੀ ਦੇਰ ਤਾਂ ਹੋ ਹੀ ਜਾਂਦੀ ਆ। ਨਾਜ਼ਰ ਨੇ ਆਪਣੇ ਮੋਢੇ ਉੱਤੇ ਰੱਖਿਆ ਪਰਨਾ ਭੁੰਜੇ ਵਿਛਾ ਬੈਠਣ ਲੱਗਿਆਂ ਦੱਸਿਆ। ਉਹ ਇੰਨੇ ਚਿਰ 'ਚ ਤਾਂ ਬੰਦਾ ਦਿੱਲੀ ਦੱਖਣੋਂ ਪਹੁੰਚ ਜਾਂਦਾ, ਮੰਤਰੀ ਨੇ ਪੈਦਲ ਥੋੜ੍ਹਾ ਆਉਣਾ, ਉਹਨਾਂ ਦੀਆਂ ਕਾਰਾਂ ਤਾਂ ਹਵਾ ਨਾਲ ਗੱਲਾਂ ਕਰਦੀਆਂ ਨੇ। ਨਾਜ਼ਰ ਦੀ ਗੱਲ ਸੁਣ ਉੱਥੇ ਬੈਠਿਆਂ ਵਿੱਚੋਂ ਇੱਕ ਬੋਲਿਆ, ਉਹ ਕਹਿੰਦੇ ਚੈੱਕ ਆਇਆਂ ਨੂੰ ਦੋ ਮਹੀਨੇ ਹੋ ਗਏ, ਪਰ ਇਹਨਾਂ ਮੰਤਰੀਆਂ ਕੋਲ ਉਹਨਾਂ ਨੂੰ ਵੰਡਣ ਲਈ ਟਾਈਮ ਹੀ ਹੈ ਨਹੀਂ। ਚੈੱਕ ਤਾਂ ਕੋਈ ਵੀ ਅਫਸਰ ਦੇ ਸਕਦਾ ਹੈ। ਬੈਠੀ ਢਾਣੀ ਵਿੱਚੋਂ ਇੱਕ ਨੌਜਵਾਨ ਦੇ ਖਿਝੇ ਬੋਲ ਖਲਾਅ ਵਿੱਚ ਗੂੰਜੇ। ਉਹ ਲੀਡਰ ਲੋਕਾਂ ਦੇ ਚੋਚਲੇ ਨੇ, ਚੈੱਕ ਵੰਡਦਿਆਂ ਦੀ ਫੋਟੋ ਵੀ ਅਖਬਾਰਾਂ ਵਿੱਚ ਛਪਾਉਣੀ ਹੋਈ, ਫੇਰ ਹੀ ਲੋਕਾਂ ਨੂੰ ਪਤਾ ਲੱਗੂ ਵੀ ਸਰਕਾਰ ਕੰਮ ਕਰ ਰਹੀ ਹੈ। ਇੱਕ ਹੋਰ ਦੇ ਮਨ ਦੀ ਭੜਾਸ ਸੀ। ਉਹ ਮੈਨੂੰ ਲੱਗਦਾ ਜਦੋਂ ਤੱਕ ਮੰਤਰੀ ਨੇ ਚੈੱਕ ਵੰਡਣੇ ਆ ਨਾ, ਉਦੋਂ ਤੱਕ ਤਾਂ ਦਾਰੂ ਬੂਟੀ ਕੋਲੋਂ ਵਿਚਾਰੇ ਅੱਧੇ ਮਰੀਜ਼ ਊਂ ਹੀ ਕੂਚ ਕਰ ਜਾਣਗੇ। ਇੱਕ ਹੋਰ ਨੇ ਆਪਣੇ ਮਨ ਦਾ ਸੰਸਾ ਪ੍ਰਗਟਾਇਆ। ਉੱਥੇ ਬੈਠਾ ਇਕੱਲਾ ਇਕੱਲਾ ਬੰਦਾ ਬਹੁਤ ਦੁਖੀ ਲੱਗਿਆ। ਉਹਨਾਂ ਦੇ ਸਬਰ ਦਾ ਪਿਆਲਾ ਨੱਕੋ ਨੱਕ ਭਰ ਜਾਣ ਕਾਰਨ ਕਿਸੇ ਵੀ ਪਲ ਛਲਕ ਪੈਣ ਲਈ ਤਿਆਰ ਸੀ। ਸਭ ਮਾਈ ਭਾਈ ਨੂੰ ਬੇਨਤੀ ਆ ਕਿ ਉਹ ਆਪਣੇ ਆਪਣੇ ਪਿੰਡਾਂ ਨੂੰ ਵਾਪਸ ਚਲੇ ਜਾਣ। ਮੰਤਰੀ ਬੀਬਾ ਜੀ ਕੋਈ ਜ਼ਰੂਰੀ ਕੰਮ ਆ ਜਾਣ ਕਾਰਨ ਅੱਜ ਨਹੀਂ ਆ ਸਕਣਗੇ। ਹੁਣ ਉਹ ਆਉਂਦੇ ਬੁੱਧਵਾਰ ਨੂੰ ਆਪਣਾ ਜਨਮ ਦਿਨ ਤੁਹਾਡੇ ਨਾਲ ਮਨਾਉਣਗੇ ਤੇ ਉੱਥੇ ਹੀ ਚੈੱਕ ਵੀ ਵੰਡੇ ਜਾਣਗੇ। ਗੁਰਦੁਆਰੇ ਦੇ ਲਾਊਡ ਸਪੀਕਰ ਰਾਹੀਂ ਆਈ ਇਹ ਆਵਾਜ਼ ਸੁਣ ਦਰਖਤਾਂ ਹੇਠ ਟੋਲੀਆਂ ਬਣਾ ਬੈਠੇ ਤੀਵੀਆਂ ਮਰਦਾਂ ਵਿੱਚ ਇੱਕਦਮ ਹੀ ਹਲਚਲ ਮਚ ਗਈ ਅਤੇ ਉਹ ਆਪਣੇ ਕੱਪੜੇ ਝਾੜਦੇ ਉੱਠ ਖਲੋਤੇ। ਕਈਆਂ ਨੇ ਕਾਹਲੇ ਕਦਮੀਂ ਗੁਰਦੁਆਰੇ ਦੇ ਬਾਹਰ ਖੜ੍ਹੇ ਉਸ ਆਦਮੀ ਦੁਆਲੇ ਜਾ ਕੇ ਘੇਰਾ ਘੱਤਿਆ ਜਿਸ ਨੇ ਲਾਊਡ ਸਪੀਕਰ ਉੱਤੇ ਚੈੱਕ ਨਾ ਵੰਡੇ ਜਾਣ ਬਾਰੇ ਲੋਕਾਂ ਨੂੰ ਦੱਸਿਆ। ਉਹ ਤੁਹਾਨੂੰ ਇਕੱਲੇ ਇਕੱਲੇ ਨੂੰ ਹੁਣ ਮੈਂ ਲਿਖ ਕੇ ਦੇਵਾਂ? ਇੱਕ ਵਾਰ ਤਾਂ ਦੱਸ ਦਿੱਤਾ ਵੀ ਚੈੱਕ ਹੁਣ ਬੁੱਧਵਾਰ ਨੂੰ ਵੰਡੇ ਜਾਣਗੇ। ਆਪਣੇ ਆਲੇ ਦੁਆਲੇ ਇਕੱਠੇ ਹੋ ਗਏ ਤੀਵੀਆਂ ਮਰਦਾਂ ਦੇ ਭਾਂਤ ਭਾਂਤ ਦੇ ਪੁੱਛੇ ਸਵਾਲਾਂ ਦੇ ਜਵਾਬ ਖਿੱਝ ਕੇ ਦਿੰਦਿਆਂ ਉਹ ਆਦਮੀ ਕਾਹਲੀ ਨਾਲ ਗੁਰਦੁਆਰੇ ਦੇ ਨਿਸ਼ਾਨ ਸਾਹਿਬ ਲਾਗੇ ਖੜ੍ਹੀ ਆਪਣੀ ਕਾਰ ਵੱਲ ਵਧਿਆ। ਉਹ ਤੂੰ ਤਾਂ ਯਾਰ ਇਉਂ ਗੱਲ ਕਰ ਰਿਹਾ ਜਿਵੇਂ ਇਹ ਪੈਸੇ ਤੇਰੀ ਜੇਬ ਵਿੱਚੋਂ ਜਾਣੇ ਹੋਣ। ਇਹ ਪੈਸਾ ਸਰਕਾਰ ਨੇ ਟੈਕਸਾਂ ਰਾਹੀਂ ਲੋਕਾਂ ਕੋਲੋਂ ਇਕੱਠਾ ਕੀਤਾ ਹੋਇਆ, ਅਸੀਂ ਤਾਂ ਆਪਣਾ ਹੱਕ ਮੰਗ ਰਹੇ ਹਾਂ। ਇਸ ਤੋਂ ਪਹਿਲਾਂ ਕਿ ਉਹ ਆਦਮੀ ਆਪਣੀ ਕਾਰ ਅੰਦਰ ਬੈਠੇ ਇੱਕ ਪੜ੍ਹੇ ਲਿਖੇ ਨੌਜਵਾਨ ਨੇ ਅੱਗੇ ਹੋ ਕੇ ਕਾਰ ਦੀ ਖਿੜਕੀ ਫੜ ਦਲੀਲ ਨਾਲ ਉਸ ਆਦਮੀ ਨੂੰ ਝਾੜਿਆ ਤਾਂ ਕਾਰ ਵਾਲੇ ਨੇ ਬੋਲਣ ਵਾਲੇ ਵੱਲ ਕੌੜ ਕੇ ਵੇਖਿਆ।
ਇਹ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦਿਓ ਕਿ ਇਹ ਸਰਕਾਰੀ ਪੈਸੇ ਨੇ, ਇਹ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਗਏ ਨੇ। ਉਸ ਆਦਮੀ ਨੇ ਬੋਲਣ ਵਾਲੇ ਨੌਜਵਾਨ ਨੂੰ ਆਪਣਾ ਮੂੰਹ ਬੰਦ ਕਰਨ ਦਾ ਇਸ਼ਾਰਾ ਕੀਤਾ। ਉਹ ਗੁਰਦੁਆਰੇ ਦਾ ਚੜ੍ਹਾਵਾ ਵੀ ਮੱਥਾ ਟੇਕਣ ਲੱਗਿਆਂ ਸਾਡੀਆਂ ਜੇਬਾਂ ਵਿੱਚੋਂ ਹੀ ਜਾਂਦਾ ਹੈ। ਪਰ ਉਹ ਨੌਜਵਾਨ ਕਿਸੇ ਹੀਲੇ ਵੀ ਚੁੱਪ ਨਹੀਂ ਸੀ ਰਹਿਣਾ ਚਾਹੁੰਦਾ। ਜੇ ਇਹ ਪੈਸੇ ਗੁਰਦੁਆਰੇ ਦੇ ਨੇ ਤਾਂ ਮਿਨਿਸਟਰ ਦਾ ਹੱਥ ਲਵਾਉਣਾ ਜ਼ਰੂਰੀ ਹੈ। ਪਹਿਲੇ ਨੌਜਵਾਨ ਦੇ ਪਿੱਛੇ ਹੀ ਇੱਕ ਹੋਰ ਨੇ ਬੋਲਣਾ ਸ਼ੁਰੂ ਕਰ ਦਿੱਤਾ। ਉਹਨਾਂ ਸਾਰਿਆਂ ਨੂੰ ਬੋਲਣ ਲੱਗ ਪਏ ਦੇਖ ਕਾਰ ਵਾਲੇ ਆਦਮੀ ਨੇ ਕਾਰ ਅੰਦਰ ਬੈਠ ਕਾਹਲੀ ਨਾਲ ਖਿੜਕੀ ਬੰਦ ਕੀਤੀ ਤੇ ਕਾਰ ਭਜਾ ਕੇ ਲੈ ਗਿਆ। ਨਾਜਰ ਸਿਆਂ, ਆਪਣੇ ਟੱਬਰਾਂ ਦੇ ਜੀਅ ਮਰ ਰਹੇ ਨੇ, ਇਹਨਾਂ ਸਾਲਿਆਂ ਨੂੰ ਆਪਣੇ ਜਨਮ ਦਿਨ ਮਨਾਉਣੇ ਸੁੱਝਦੇ ਨੇ। ਉਸਦੇ ਨਾਲ ਆਏ ਜਾਗਰ ਨੇ ਕਿੰਨੀ ਦੇਰ ਆਪਣੇ ਅੰਦਰ ਇਕੱਠਾ ਹੋ ਰਹੇ ਗੁੱਸੇ ਨੂੰ ਥੁੱਕਦਿਆਂ ਇਹ ਗੱਲ ਆਖੀ ਤਾਂ ਤੇਜ਼-ਤੇਜ਼ ਤੁਰੇ ਜਾਂਦੇ ਨਾਜਰ ਨੇ ਅਸਮਾਨ ਦੀ ਨੁੱਕਰੇ ਛਿਪਣ ਲਈ ਤਿਆਰ ਖੜ੍ਹੇ ਸੂਰਜ ਵੱਲ ਵੇਖਿਆ, ਜਿਸ ਨੇ ਕੁਝ ਮਿੰਟਾਂ ਬਾਅਦ ਹੀ ਉਹਨਾਂ ਸਾਰਿਆਂ ਦੇ ਦੁਆਲੇ ਹਨੇਰੇ ਦੀ ਲੱਪ ਵਗਾ ਮਾਰਨੀ ਸੀ। ਇਹ ਵੀ ਸਾਲਾ ਆਪਣੇ ਆਪ ਨੂੰ ਮੰਤਰੀ ਸਮਝਦਾ ਹੈ। ਸੂਰਜ ਵੱਲ ਦੇਖ ਨਾਜਰ ਦੇ ਮਨ ਵਿੱਚ ਇਹ ਖਿਆਲ ਆਇਆ ਤਾਂ ਉਸਦੇ ਪੈਰਾਂ ਵਿੱਚ ਹੋਰ ਤੇਜ਼ੀ ਆ ਗਈ। ਨਾਜਰ ਸਿਆਂ, ਬੁੱਧਵਾਰ ਨੂੰ ਬੀਬੀ ਨੇ ਇੱਧਰ ਚੈੱਕ ਵੰਡਣ ਨੂੰ ਆਉਣਾ, ਉਹ ਤਾਂ ਆਪਣੇ ਪਿੰਡ ਜਨਮ ਦਿਨ ਮਨਾਉਣ ਆਏਗੀ। ਉਸ ਦਿਨ ਵੀ ਜੇ ਉਸ ਨੂੰ ਟਾਈਮ ਮਿਲਿਆ ਤਾਂ ਚੈੱਕ ਵੰਡੂ, ਨਹੀਂ ਤਾਂ ਅੱਜ ਵਰਗੀ ਹੋਊ। ਨਾਜਰ ਦੇ ਪਿੱਛੇ ਪਿੱਛੇ ਤੁਰੇ ਜਾਂਦੇ ਜਾਗਰ ਨੇ ਇੱਕ ਵਾਰ ਫੇਰ ਉਸ ਦੇ ਜ਼ਖਮ ਵਿੱਚ ਸੂਈ ਚੋਭ ਦਿੱਤੀ। ਪਰ ਜਾਗਰ ਦੇ ਆਖੇ ਬੋਲ ਸੁਣ ਨਾਜਰ ਦੇ ਦਿਲ ਵਿੱਚ ਪੈਂਦੀ ਚੀਸ ਬਾਰੇ ਉਸ ਕੋਲੋਂ ਬੋਲ ਕੇ ਨਾ ਦੱਸਿਆ ਗਿਆ। ਮੈਂ ਤਾਂ ਸੋਚਿਆ ਸੀ ਹੱਥ 'ਚ ਪੈਸੇ ਆ ਜਾਣ ਤੇ ਕੁੜੀ ਨੂੰ ਇੱਕ ਵਾਰ ਫਿਰ ਬੀਕਾਨੇਰ ਲੈ ਕੇ ਜਾਵਾਂ, ਪਰ ਇਹਨਾਂ ਸਾਲੇ ਲੀਡਰਾਂ ਨੇ ਤਾਂ ਸਾਡੇ ਘਰ ਤਬਾਹ ਕਰਕੇ ਰੱਖਤੇ। ਆਪਣੇ ਪਿੰਡ ਵੱਲ ਨੂੰ ਜਾਣ ਵਾਲੀ ਕੋਈ ਸਵਾਰੀ ਲੱਭਣ ਲਈ ਤੇਜ਼-ਤੇਜ਼ ਪੈਰ ਪੁੱਟਦਿਆਂ ਨਾਜਰ ਨੇ ਸੋਚਿਆ, ਘਰ ਆ ਜਾਣ ਤੇ ਕੀ ਜਵਾਬ ਦੇਵਾਂਗਾ ਉਸ ਜਵਾਕੜੀ ਨੂੰ। ਬੀਕਾਨੇਰ ਦੇ ਹਸਪਤਾਲ ਲਿਜਾ ਕੇ ਇੱਕ ਵਾਰ ਫਿਰ ਚੈੱਕਅਪ ਕਰਾਉਣ ਲਈ ਨਾਜਰ ਕਈ ਵਾਰ ਨਿਰਮਲ ਨੂੰ ਆਖ ਚੁੱਕਿਆ, ਪਰ ਪੈਸਿਆਂ ਦਾ ਜੁਗਾੜ ਨਾ ਹੋ ਸਕਣ ਕਾਰਨ ਗੱਲ ਅੱਗੇ ਹੀ ਅੱਗੇ ਪੈਂਦੀ ਗਈ। ਡੈਡੀ, ਤੂੰ ਮੇਰਾ ਫਿਕਰ ਨਾ ਕਰ, ਹੋਰ ਨਾ ਮੇਰੇ ਕਰਕੇ ਮੰਜੇ ਤੇ ਪੈ ਜਾਏਂ। ਜੇ ਤੂੰ ਡਿੱਗ ਪਿਆ ਤਾਂ ਘਰ ਦਾ ਕੀ ਬਣੂ? ਤੂੰ ਆਪਣਾ ਖਿਆਲ ਰੱਖ, ਜਿੰਨੇ ਦਿਨ ਮੈਂ ਜਿਉਣਾ ਨਾ ਉਹ ਤਾਂ ਜਿਉਂਗੀ। ਕਾਫੀ ਹਨੇਰਾ ਹੋਏ ਤੋਂ ਸਵੇਰ ਦਾ ਘਰੋਂ ਨਿਕਲਿਆ ਨਾਜਰ ਮੂੰਹ ਲਟਕਾ ਕੇ ਘਰ ਆਇਆ ਤਾਂ ਵਿਹੜੇ ਵਿੱਚ ਡਏ ਮੰਜੇ ਉੱਤੇ ਲੰਮਾ ਪੈ ਗਏ ਨਾਜਰ ਵੱਲ ਨਿਰਮਲ ਦੇਖਣ ਲੱਗ ਪਈ। ਪਰ ਦੋ ਤਿੰਨ ਮਿੰਟ ਵੀ ਜਦੋਂ ਉਸ ਦੇ ਮੂੰਹੋਂ ਕੋਈ ਬੋਲ ਨਾ ਨਿਕਲਿਆ ਤਾਂ ਨਿਰਮਲ ਨੇ ਫਿਕਰਮੰਦ ਹੋ ਇਹ ਗੱਲ ਆਖੀ, ਜਿਹੜੇ ਚਾਰ ਓਰੇ ਕੋਲ ਨੇ, ਮੈਂ ਤਾਂ ਉਹ ਵੇਚ ਕੇ ਕੁੜੀ ਦਾ ਇਲਾਜ ਕਰਾਉਣਾ। ਭਾਵੇਂ ਨਾਜਰ ਸਵੇਰ ਦਾ ਭੁੱਖਣ ਭਾਣਾ ਫਿਰ ਰਿਹਾ ਸੀ, ਪਰ ਫਿਰ ਵੀ ਮਨ ਵਿੱਚ ਇਹ ਖਿਆਲ ਆ ਜਾਣ ਤੇ ਜਸਵੀਰ ਵੱਲੋਂ ਸਾਹਮਣੇ ਲਿਆ ਰੱਖੀ ਥਾਲੀ ਵਿੱਚੋਂ ਰੋਟੀ ਦੀ ਬੁਰਕੀ ਤੋੜਨ ਨੂੰ ਉਸ ਦਾ ਮਨ ਨਾ ਕੀਤਾ। ਡੈਡੀ, ਇਹ ਜ਼ਮੀਨ ਨਹੀਂ ਵੇਚਣੀ। ਨਾਜਰ ਨੂੰ ਰੋਟੀ ਖਾਂਦਿਆਂ ਦੇਖ ਜਿਵੇਂ ਨਿਰਮਲ ਨੇ ਉਸਦੇ ਮਨ ਅੰਦਰਲੀ ਗੱਲ ਬੁੱਝ ਲਈ ਹੋਵੇ। ਨਿਰਮਲ ਦੇ ਮੂੰਹੋਂ ਨਿਕਲੇ ਬੋਲਾਂ ਨੂੰ ਸੁਣ ਬਿਨਾਂ ਕੁਝ ਬੋਲੇ ਨਾਜਰ ਨੇ ਉਸਦੇ ਚਿਹਰੇ ਵੱਲ ਵੇਖਿਆ। ਜ਼ਮੀਨ ਵੇਚ ਕੇ ਆਪਾਂ ਕੀ ਕਰਾਂਗੇ? ਤੂੰ ਮੇਰਾ ਫਿਕਰ ਨਾ ਕਰ, ਮੈਂ ਇੰਨੀ ਛੇਤੀ ਨਹੀਂ ਮਰਨ ਲੱਗੀ। ਠੰਡੇ ਬੋਲੀਂ ਆਖੀ ਨਿਰਮਲ ਦੀ ਗੱਲ ਸੁਣ ਨਾਜਰ ਨੇ ਆਪਣੇ ਸਾਹਮਣੇ ਪਈ ਰੋਟੀ ਵਾਲੀ ਥਾਲੀ ਪਰਾਂ ਨੂੰ ਸਰਕਾ ਦਿੱਤੀ। ਬੇਟਾ, ਜਿਨ੍ਹਾਂ ਕੋਲ ਜ਼ਮੀਨਾਂ ਹੈ ਨਹੀਂ, ਉਹ ਕਿਹੜਾ ਰੋਟੀ ਨਹੀਂ ਖਾਂਦੇ? ਨਾਜਰ ਨੇ ਮੰਜੇ ਤੋਂ ਉੱਠ ਨਿਰਮਲ ਦੇ ਤਪਦੇ ਮੱਥੇ ਉੱਤੇ ਹੱਥ ਰੱਖਿਆ ਤਾਂ ਨਿਰਮਲ ਨੇ ਆਪਣਾ ਮੂੰਹ ਦੂਸਰੇ ਪਾਸੇ ਨੂੰ ਭੁਆ ਆਪਣੀਆਂ ਭਰ ਆਈਆਂ ਅੱਖਾਂ ਬੰਦ ਕਰ ਲਈਆਂ। ਜ਼ਮੀਨ ਤੋਂ ਬਿਨਾਂ ਆਪਾਂ ਕੀ ਕਰਾਂਗੇ? ਰਸੋਈ ਅੰਦਰਲਾ ਕੰਮ ਨਿਬੇੜ ਉਹਨਾਂ ਦੇ ਲਾਗੇ ਆ ਖੜ੍ਹੀ ਜਸਵੀਰ ਨੇ ਵੀ ਨਾਜਰ ਨੂੰ ਪੁੱਛਿਆ। ਥੋੜ੍ਹੇ ਕੰਮ ਨੇ, ਕੋਈ ਦਿਹਾੜੀ ਦੱਪਾ ਕਰ ਲੂੰ, ਤੁਹਾਨੂੰ ਭੁੱਖੇ ਨਹੀਂ ਮਰਨ ਦਿੰਦਾ। ਨਿਰਮਲ ਦੇ ਮੰਜੇ ਦੀ ਬਾਹੀ ਉੱਤੇ ਬੈਠੇ ਨਾਜਰ ਦੇ ਮੋਢੇ ਉੱਤੇ ਹੱਥ ਰੱਖ ਖੜ੍ਹੀ ਜਸਵੀਰ ਨੇ ਜਦੋਂ ਇਹ ਗੱਲ ਸੁਣੀ ਤਾਂ ਪਲ ਦੀ ਪਲ ਉਸਦੇ ਮਨ ਅੰਦਰ ਕਾਫੀ ਹਲਚਲ ਹੋਈ, ਪਰ ਉਸ ਦਾ ਪ੍ਰਭਾਵ ਜਸਵੀਰ ਨੇ ਆਪਣੇ ਚਿਹਰੇ ਉੱਤੇ ਨਾ ਆਉਣ ਦਿੱਤਾ। ਕੁੜੀ ਨੂੰ ਕੋਈ ਦਿੱਤਾ ਖਾਣ ਨੂੰ? ਨਾਜਰ ਨੇ ਬੱਲਬ ਦੀ ਰੌਸ਼ਨੀ ਵਿੱਚ ਕੁਝ ਜ਼ਿਆਦਾ ਹੀ ਪੀਲਾ ਦਿਸਦੇ ਨਿਰਮਲ ਦੇ ਚਿਹਰੇ ਵੱਲ ਦੇਖ ਪੁੱਛਿਆ। ਖਿਚੜੀ ਦਿੱਤੀ ਸੀ ਬਣਾ ਕੇ, ਦੋ ਕੁ ਚਮਚ ਖਾ ਕੇ ਬਸ ਕਰ ਗਈ, ਕਹਿੰਦੀ ਭੁੱਖ ਹੀ ਨਹੀਂ ਲੱਗਦੀ। ਜਸਵੀਰ ਕੌਰ ਦੀ ਗੱਲ ਸੁਣ ਜਿਵੇਂ ਨਾਜਰ ਦੀ ਵੀ ਭੁੱਖ ਮਰ ਗਈ ਹੋਵੇ। ਹੁਣ ਕੋਈ ਦਵਾਈ ਦੇਣੀ ਹੈ ਇਸ ਨੂੰ? ਨਾਜਰ ਨੇ ਆਪਣੇ ਲਾਗੇ ਨੀਵੀਂ ਪਾਈ ਖੜ੍ਹੀ ਜਸਵੀਰ ਨੂੰ ਪੁੱਛਿਆ। ਡੈਡੀ ਜੀ, ਤੁਹਾਡੇ ਆਉਣ ਤੋਂ ਪਹਿਲਾਂ ਹੀ ਰਾਤੀ ਲੈਣ ਵਾਲੀਆਂ ਸਾਰੀਆਂ ਦਵਾਈਆਂ ਲੈ ਲਈਆਂ ਨੇ। ਜਿਹੜੀ ਦਵਾਈ ਪਿਛਲੇ ਹਫ਼ਤੇ ਤੋਂ ਖਤਮ ਹੋਈ ਪਈ ਸੀ ਨਾ, ਉਹ ਵੀ ਅੱਜ ਅਮਨ ਵੀਰਾ ਲੁਧਿਆਣੇ ਤੋਂ ਲੈ ਆਇਆ ਹੈ। ਨਿਰਮਲ ਦੀ ਗੱਲ ਸੁਣ ਪਲ ਦੀ ਪਲ ਅਮਨ ਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਆਇਆ ਤਾਂ ਉਸ ਨੂੰ ਲੱਗਿਆ ਜਿਵੇਂ ਅਮਨ ਵੀ ਫਰਿਸ਼ਤਾ ਬਣ ਇਸ ਦੁੱਖ ਦੀ ਘੜੀ ਉਹਨਾਂ ਦੇ ਨਾਲ ਆ ਖੜਿਆ ਹੋਵੇ। ਤੁਸੀਂ ਰੋਟੀ ਤਾਂ ਖਾ ਲਓ, ਠੰਡੀ ਹੋਈ ਜਾਂਦੀ ਹੈ। ਮੰਜੇ ਉੱਤੇ ਪਈ ਰੋਟੀ ਵਾਲੀ ਥਾਲੀ ਵੱਲ ਦੇਖ ਜਸਵੀਰ ਬੋਲੀ, ਓਏ ਰੋਟੀ ਖਾਣ ਨੂੰ ਚਿੱਤ ਨਹੀਂ ਮੰਨਦਾ। ਨਾਜਰ ਨੇ ਉਦਾਸੇ ਬੋਲ ਸੁਣ ਪਰਾਂ ਨੂੰ ਗਰਦਨ ਘੁਮਾ ਲਈ। ਨਿਰਮਲ ਨੇ ਪਲ ਦੀ ਪਲ ਨਾਜਰ ਦੇ ਉਤਰੇ ਹੋਏ ਚਿਹਰੇ ਵੱਲ ਧਿਆਨ ਨਾਲ ਵੇਖਿਆ। ਡੈਡੀ ਜੀ, ਤੁਸੀਂ ਤਾਂ ਸਵੇਰ ਦੀਆਂ ਦੋ ਰੋਟੀਆਂ ਹੀ ਖਾਧੀਆਂ ਹੋਈਆਂ ਨੇ, ਮੈਨੂੰ ਤਾਂ ਲੱਗਦਾ ਤੁਸੀਂ ਦੁਪਹਿਰੇ ਵੀ ਕੁਝ ਨਹੀਂ ਖਾਧਾ ਹੋਣਾ। ਐਂ ਤਾਂ ਤੁਹਾਡੇ ਅੰਦਰ ਗਰਮੀ ਪੈ ਜੂ, ਜੇ ਤੁਸੀਂ ਡਿੱਗ ਪਏ ਤਾਂ ਸਾਨੂੰ ਕੌਣ ਸਾਂਭੂ? ਨਿਰਮਲ ਦੀਆਂ ਆਖੀਆਂ ਗੱਲਾਂ ਸੁਣ ਕੁਰਸੀ ਉੱਤੇ ਬੈਠ ਕੇ ਤੁਰਨ ਲੱਗੇ ਨਾਜਰ ਦੇ ਪੈਰ ਉੱਥੇ ਹੀ ਰੁਕ ਗਏ। ਓਏ ਤੂੰ ਡੱਡੀਏ ਮੇਰਾ ਫਿਕਰ ਨਾ ਕਰ, ਮੈਂ ਨਹੀਂ ਕਿਧਰੇ ਮਰਦਾ। ਇਹ ਆਖਦਿਆਂ ਨਾਜਰ ਨੇ ਨਿਰਮਲ ਦਾ ਮੱਥਾ ਚੁੰਮ ਲਿਆ। ਸੌਂ ਜਾ ਹੁਣ। ਇਹ ਆਖ ਨਾਜਰ ਨੇ ਮੰਜੇ ਉੱਤੇ ਪਈ ਥਾਲੀ ਵਿੱਚੋਂ ਇੱਕ ਬੁਰਕੀ ਤੋੜ ਕੇ ਮੂੰਹ ਵਿੱਚ ਪਾਈ ਤਾਂ ਉਹ ਜਿਵੇਂ ਉਸਦੇ ਸੰਘ ਵਿੱਚ ਅੜਦੀ ਜਾ ਰਹੀ ਹੋਵੇ। ਬੜੀ ਹੀ ਮੁਸ਼ਕਲ ਨਾਲ ਉਸ ਤੋਂ ਡੇਢ ਕੁ ਰੋਟੀ ਖਾਧੀ ਗਈ। ਗਲਾਸ ਵਿਚਲਾ ਪਾਣੀ ਪੀ ਉਹ ਉਸੇ ਮੰਜੇ ਉੱਤੇ ਹੀ ਟੇਢਾ ਹੋ ਗਿਆ। ਉਸ ਰਾਤ ਉਹ ਤਿੰਨੇ ਆਪੋ ਆਪਣੇ ਮੰਜਿਆਂ ਉੱਤੇ ਅੱਖਾਂ ਬੰਦ ਕਰ ਪਏ ਸਨ।
ਪਰ ਉਹਨਾਂ ਤਿੰਨਾਂ ਵਿੱਚੋਂ ਕਿਸੇ ਦੀਆਂ ਅੱਖਾਂ ਵਿੱਚ ਵੀ ਨੀਂਦ ਨਹੀਂ ਸੀ ਆ ਰਹੀ। ਜ਼ਮੀਨ ਵੇਚਣ ਬਾਰੇ ਨਾਜਰ ਦੀ ਆਖੀ ਗੱਲ ਕਾਰਨ ਸਭ ਦੇ ਮਨਾਂ ਅੰਦਰ ਬਹੁਤ ਕੁਝ ਉਲਟਾ-ਪੁਲਟਾ ਹੋ ਗਿਆ ਲੱਗਿਆ। ਉਹ ਸਭ ਕੁਝ ਨੂੰ ਠੀਕ ਕਰਨ ਲਈ ਜਿਵੇਂ ਉਹ ਸਾਰੇ ਹੀ ਕੋਸ਼ਿਸ਼ ਤਾਂ ਕਰ ਰਹੇ ਹੋਣ, ਪਰ ਗੱਲ ਫਿਰ ਵੀ ਨਾ ਬਣ ਰਹੀ ਹੋਵੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।